ਕਾਫੀ ਪਾਣੀ ਦਾ ਜਿਹੜਾ ਵਹਾਅ ਵੱਧ ਰਿਹਾ ਆ ਔਰ ਤੁਸੀਂ ਨਾਲ ਦੇਖਦੇ ਆ ਵੀ ਜਿਹੜੇ ਕਿ ਪਪੂਲਰ ਬੀਜੇ ਆ 2 ਕਿਲੋ 2.5 ਕਿਲੋਮੀਟਰ ਦੇ ਵਿੱਚ ਵੀ ਉਹ ਉਹਨੂੰ ਰਿਕਵਰ ਕੀਤਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜੀਤ ਸਿੰਘ ਢੇਸੀ। ਜਿੱਦਾਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਆ, ਜਿੱਦਾਂ ਪਿੱਛੇ ਪਾਣੀ ਬਹੁਤ ਛੱਡਿਆ ਗਿਆ ਆ, ਸਿਆਣਿਆਂ ਨੇ ਕਿਹਾ ਵੀ ਸਰਕਾਰਾਂ ਨੂੰ ਜਿੱਦਾਂ ਕਿਹਾ ਵੀ ਸਰਕਾਰਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ। ਜਿਵੇਂ ਕਿ ਪਿਛਲੀ ਵਾਰ ਆਪਣੇ ਵੀਡੀਓ ਸਾਹਿਬ ਫਿਲੌਰ, ਹਲਕਾ ਇੰਚਾਰਜ ਫਿਲੌਰ, ਸਾਰਿਆਂ ਨੇ ਆਪਾਂ ਬੇਨਤੀ ਕੀਤੀ ਸੀ ਕਿਸਾਨਾਂ ਨੇ, ਵਾਹ ਜਿੱਦਾਂ ਵਿੱਚ ਪਾਪੂਲਰ ਬੀਜੇ ਆ, ਇਹ ਕਿਸਾਨਾਂ ਨੂੰ ਸਾਡੇ ਭਰਾ ਹੀ ਆ। ਚਲੋ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਵੀ ਫਸਲੀ ਚੱਕਰ ਜਿੱਦਾਂ ਕਣਕ ਤੇ ਝੋਨਾ ਲਾ ਲਓ, ਪਰ ਦਰਖਤ ਨਾ ਲਾਓ। ਜਿੱਦਾਂ ਹੁਣ ਤੁਸੀਂ ਦਿਖਾ ਲਓ ਇੱਧਰ ਵੀ ਇਹ ਦੋ ਤਿੰਨ ਖੱਤਿਆਂ ਦਾ ਦਰਿਆ ਰਹਿ ਗਿਆ ਜੀ, ਇਹ ਦੋ ਤਿੰਨ ਖੱਤਿਆਂ ਦਾ ਦਰਿਆ ਰਹਿ ਗਿਆ, ਵਿੱਚ ਪਾਪੂਲਰ ਆ। ਇਹ ਪਾਪੂਲਰ ਨੂੰ ਡੱਕ ਲਾ ਕੇ ਇੱਧਰ ਮੌਸਮ ਮੀਂਹ ਵਾਲਾ ਨੁਕਸਾਨ ਹੋ ਜਾਂਦਾ। ਤੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ, ਭਰਾਵਾਂ ਨੂੰ, ਇਹਨਾਂ ਨੂੰ ਵੀ, ਕਿਸਾਨਾਂ ਨੂੰ ਬਈ ਇਹ ਬਲੋ ਫਸਲ ਇਹਦਾ ਬੀਜੋ ਝੋਨਾ ਤੇ ਕਣਕ, ਪਾਪੂਲਰ ਦੀ ਫਸਲ ਨਾ ਲਾਓ, ਇਹਦੇ ਨਾ ਲਾਓ।
ਜਦੋਂ ਇਹ ਸਮਾਂ ਲੰਘ ਗਿਆ, ਚਲੋ ਸੁੱਖ ਸੁਵਿਧਾ ਇਸ ਕਰ ਲੰਘ ਜਾਵੇ, ਕਿਤੇ ਕੋਈ ਨਾ ਘਟਨਾ ਨਾ ਵਾਪਰੇ ਕੋਈ ਇੱਦਾਂ ਦੀ। ਤੁਸੀਂ ਜਿੱਦਾਂ ਐਸਡੀਐਮ ਆ ਜਾਂ ਡੀਸੀ ਸਾਹਿਬ ਆ, ਤੁਸੀਂ ਉਹਨੂੰ ਲਿਖਤੀ ਰੂਪ 'ਚ ਦੋਗੇ?
ਬਿਲਕੁਲ ਦੇਵਾਂਗੇ ਜੀ, ਸਾਰੇ ਪ੍ਰਸ਼ਾਸਨ ਆਪਣਾ ਹਲਕੇ ਦੀਆਂ ਸੰਗਤਾਂ ਨੂੰ ਨਾਲ ਲਿਆ ਕੇ, ਇਹ ਸਾਰੇ ਪ੍ਰਸ਼ਾਸਨ ਦੇ ਨਿਗਾਹ 'ਚ ਲਿਆਵਾਂਗੇ ਵੀ ਹਰੇਕ ਵਾਰ ਇੱਥੇ ਜਿੱਦਾਂ ਆਉਂਦਾ, ਵਿਚਾਰੀਆਂ ਕਿੰਨੀਆਂ ਫਸਲਾਂ ਡੁੱਬਦੀਆਂ, ਕਿੰਨਾ ਨੁਕਸਾਨ ਹੁੰਦਾ, ਪੰਜਾਬ ਇੱਧਰ ਡੁੱਬਦਾ ਜੀ।
ਠੀਕ ਹੈ ਜੀ।
ਪਰ ਜਿਹੜੇ 2-2.5 ਕਿਲੋਮੀਟਰ ਰਿਕਵਰ ਕੀਤਾ ਹੈ, ਜੇ ਪਾਪੂਲਰ ਲੋਕਾਂ ਨੇ ਲਾਇਓ ਆ, ਤੁਸੀਂ ਇਸ ਸੰਬੰਧੀ ਸ਼ਿਕਾਇਤ ਕਰੋਗੇ ਕਿ ਨਹੀਂ?
ਸ਼ਿਕਾਇਤ ਰਲ ਮਿਲ ਕੇ ਸੰਗਤਾਂ ਦਾ ਸਹਿਯੋਗ ਨਾਲ ਕਰਾਂਗੇ।
ਸਮਾਨ ਕਾਫੀ ਆ।
ਸਾਰੇ ਇਲਾਕੇ ਦੀ ਸੰਗਤ ਕਹੂਗੀ ਵੀ ਸਾਡੇ ਕਿਸਾਨ ਭਰਾਵਾਂ ਨੂੰ ਬੇਨਤੀ ਵੀ ਕਰਾਂਗੇ ਅਸੀਂ ਵੀ ਭਰਾ ਜੀ ਕੋਈ ਫਸਲੀ ਚੱਕਰ ਬੀਜ ਲਓ, ਕਣਕ ਝੋਨਾ ਬੀਜ ਲਓ ਤੇ ਪਾਪੂਲਰ ਨਾ ਲਾਓ।
ਜਿੱਦਾਂ ਅਸੀਂ ਦੇਖਦੇ ਹਾਂ, ਸਿਆਣੇ ਕਹਿੰਦੇ ਹੁੰਦੇ ਵੀ ਬੋਏ ਆਈ ਜੰਝ, ਬੰਨ੍ਹੇ ਕੁੜੀ ਦੇ ਕੰਨ। ਅਸੀਂ ਇਹ ਦੇਖਦੇ ਹਾਂ ਵੀ ਹੁਣ ਵੀ ਟਰਾਲੀਆਂ ਲੈ ਕੇ ਸਾਰੇ ਆ ਰਹੇ ਕਿ ਪਹਿਲਾਂ ਕਿਸੇ ਦਾ ਧਿਆਨ ਨਹੀਂ ਇੱਧਰ ਆਉਂਦਾ?
ਇਹ ਜੀ ਹੁਣ ਵੀ ਕਿਸਾਨ ਆਪਣੇ